ਸਾਡੀ ਨੂੰਹ ਹੈ ਜੀ, ਨੂੰਹ ਸਾਡੀ ਹੈ। ਰਾਤੀ ਅੱਠ ਵਜੇ ਲੈ ਕੇ ਆਏ ਆ। ਚੰਗੀ ਭਲੀ ਸਵੇਰੇ ਮੈਂ ਵੇਖ ਕੇ ਗਿਆ ਵਾਂ ਤੇ ਹੁਣ ਡੈਥ ਹੋ ਗਈ ਦੀ। ਚਾਲੀ ਹਜ਼ਾਰ ਰੁਪਇਆ ਮੰਗਣ ਦੇ, ਦੱਸੋ ਜੀ ਕਿੱਥੋਂ ਦੀ? ਗਰੀਬ ਬੰਦੇ ਚਾਲੀ ਹਜ਼ਾਰ ਜੋਗੇ ਹੈ ਹੀ? ਜਿਹੜੇ ਹੈ ਦੇ ਦੂ ਛੱਡੇ ਸਾਡੇ।
ਅੱਗੇ ਮੁੰਡਾ ਇੱਥੇ
ਹੁਣ ਡੈਡ ਬੋਡੀ ਦੇਣੀ ਆਪਾਂ?
ਦਿਨ ਦੇ ਸਵੇਰ ਦੇ ਤਰਲੇ ਲੈ ਆਉਂਦੇ, ਹੁਣ ਆ ਸਾਰੇ ਆਏ ਆ ਤੇ ਭੈਣ ਭਰਾ ਆਏ ਆ ਤੇ ਫੇਰ ਆਣ ਕੇ ਮਾੜਾ ਜਿਹਾ ਨੇ ਕਿਹਾ ਵੀ ਹੁਣ ਦਿੰਨੇ ਆ।
ਕਿਹਾ ਸੀ ਧਰਨਾ ਧਰਨੇ ਤੇ ਜਦੋਂ ਆ ਗਏ ਫੇਰ ਫੇਰ ਮੰਨੇ ਆ।
ਸਾਡੇ ਆ ਸਰਪੰਚ ਸਾਹਿਬ ਹੁਣੀ ਆਏ ਆ। ਫੇਰ ਮੰਨਣ ਲੱਗੇ ਮਾੜੇ ਜਿਹੇ।
ਅੱਛਾ, ਡੈਡ ਬੋਡੀ ਦਿੰਦੇ ਪਏ।
ਸਵੇਰ ਦੇ ਹੀ ਤਰਲੇ ਮਾਰਦੇ ਆ।
ਮੈਂ ਮੌਜੂਦਾ ਐਮਸੀ ਵਾਰਡ ਨੰਬਰ ਛੇ ਤੋਂ ਬਲਰਾਜ ਸਿੰਘ। ਮੈਨੂੰ ਵੀਰਾਂ ਨੇ ਫੋਨ ਕੀਤਾ ਵੀ ਲਾਸ਼ ਡੱਕ ਲਈ ਆ ਤੇ ਪੈਸੇ ਦੀ ਮੰਗ ਕਰਦੇ ਆ। ਦੇਖੋ, ਜੋ ਭਗਵੰਤ ਮਾਨ ਨੇ ਇੱਕ ਲਾਅ ਬਣਾਇਆ ਵੀ ਤੁਸੀਂ ਆਪ ਦਾ ਡੈੱਡ ਬਾਡੀ ਨਹੀਂ ਡੱਕ ਸਕਦੇ ਡਾਕਟਰ, ਬਾਅਦ ਦੀ ਬਾਅਦ ਦੀ ਗੱਲ ਆ ਦੂਜੀ ਪੈਸਿਆਂ ਦੀ, ਪਰ ਡੈੱਡ ਬੋਡੀ ਨਹੀਂ ਡੱਕ ਸਕਦੇ। ਮੈਂ ਹਸਪੀਟਲ ਵਾਲਿਆਂ ਡਾਕਟਰ ਸਾਹਿਬ ਨੇ ਇੱਕੋ ਗੱਲ ਕੀਤੀ, ਮੈਂ ਡਾਕਟਰ ਸਾਹਿਬ ਦੇਖੋ, ਲਾ ਜੋ ਲਾਅ ਬਣਦਾ, ਤੁਸੀਂ ਡੈੱਡ ਬੋਡੀ ਜਿਹੜੀ ਆ ਡੱਕ ਨਹੀਂ ਸਕਦੇ। ਜੇ ਲਾਅ 'ਚ ਡੱਕ ਸਕਦੇ ਹੋ, ਮੈਨੂੰ ਲਿਖ ਕੇ ਦੇ ਦਿਓ, ਅਸੀਂ ਆਪ ਦੀ ਕਾਰਵਾਈ ਕਰਾਂਗੇ, ਤੁਸੀਂ ਆਪ ਦੀ ਕਰ ਲਿਓ। ਜੋ ਬੰਦਾ ਹਾਂਜੀ।
ਕਿੰਨੇ ਪੈਸੇ ਦੀ ਮੰਗ ਕਰਦੇ ਜੀ? ਕਿੰਨੇ ਪੈਸੇ ਦੀ ਮੰਗ ਕਰਦੇ ਜੀ?
ਜਿੱਦਾਂ ਮੈਨੂੰ ਵੀਰਾਂ ਨੇ ਦੱਸਿਆ ਵੀ ਪਹਿਲਾਂ ਚਾਲੀ ਹਜ਼ਾਰ ਮੰਗਿਆ, ਫਿਰ ਪੈਂਤੀ ਦੇ, ਹੁਣ ਪੱਚੀ ਦੇ।
ਤੇ ਸਵੇਰ ਦੇ ਦੇ ਰਹੇ ਬਾਡੀ?
ਸਵੇਰ ਸਵੇਰ ਦੇ ਦੇ ਰਹੇ।
ਸਵੇਰ ਦੇ ਖੱਜਲ ਖਰਾਬ ਕਰ ਰਹੇ ਪਰਿਵਾਰ।
ਹੂੰ।
ਸਵੇਰ ਦਾ ਇੱਦਾਂ ਹੀ ਖਰਾਬ ਹੁੰਦੇ।
ਹਾਂ। ਹੁਣ ਮੈਂ ਆਖਿਆ ਵੀ ਸਾਰਾ ਪਿੰਡ ਆ ਜਾਣਾ, ਸੜਕ ਤੇ ਅਸੀਂ ਬਹਿ ਜਾਣਾ ਦਰੀਆਂ ਵਿਛਾ ਕੇ, ਅਸੀਂ ਤੇਰੇ ਕੋਲ ਜਵਾਬਦਾਰੀ ਮੰਗਣੀ ਆ ਵੀ ਜੋ ਭਗਵੰਤ ਮਾਨ ਨੇ ਲਾਅ ਬਣਾਇਆ, ਕੀ ਗੱਲ ਆ, ਉਹ ਮੁੱਖ ਮੰਤਰੀ ਨੇ ਗਲਤ ਲਾਅ ਬਣਾਤਾ? ਜੇ ਲਾਅ ਦੇ ਮੁਤਾਬਕ ਡਾਕਟਰ ਨਾਲ ਚੱਲਣਗੇ, ਹਸਪੀਟਲ ਨਾਲ ਚੱਲਣਗੇ, ਚੱਲੂ ਕਿਹੜਾ?
ਮਤਲਬ ਗੁੰਡਾਗਰਦੀ ਹਿਸਾਬ ਦੀ।
ਗੁੰਡਾਗਰਦੀ ਆ, ਸਿੱਧਾ ਹੀ ਗੁੰਡਾਗਰਦੀ ਆ। ਆ ਇਹਦਾ ਬੇਟਾ ਇੱਕ, ਇਹਦਾ ਬੇਟੇ ਦੀ ਡੈਥ ਹੋ ਗਈ ਪਹਿਲਾਂ ਇੱਥੇ ਇੱਥੇ ਇਹੋ ਹੀ ਹਸਪੀਟਲ 'ਚ।
ਇੱਥੇ ਹਸਪੀਟਲ ਹਾਂ ਮੇਰਾ ਉਹ ਤੇ ਇਹਨਾਂ ਫਿਰ ਪਤਾ ਹਮ ਟੀਕਾ ਆ ਦੇਖੋ।
ਅੱਠ ਵਜੇ ਲਿਆਂਦਾ ਸੀ ਇਹਨਾਂ ਨੂੰ ਰਾਤ ਤੇ ਬੜੇ ਇਹਨਾਂ ਨੇ ਪੈਸੇ ਲਏ ਆ, ਬੜੇ ਬਣਾਏ ਆ। ਤੇ ਹੁਣ ਜਦੋਂ ਅਸੀਂ ਲਾਸ਼ ਅੱਠ ਵਜੇ, ਬਾਰਾਂ ਵਜੇ ਦੀ ਗੱਲ ਆ।
ਮੌਤ ਕਿੱਦਾਂ ਹੋਈ?
ਮੌਤ ਇਹੋ ਹੀ ਠੀਕ ਨਹੀਂ ਜ਼ਿਆਦਾ ਏ ਤੇ ਕਹਿੰਦੇ ਠੰਡ ਲੱਗੀ ਆ। ਇਹਨਾਂ ਨੇ ਸਾਰਾ ਕੁਝ ਕੀਤਾ, ਕਾਰਵਾਈ ਕੀਤੀ ਆ, ਸਾਨੂੰ ਦੱਸਿਆ ਵੀ ਆ, ਤੇ ਫਿਰ ਇਹਨਾਂ ਉਦੋਂ ਕਹਿੰਦੇ ਡੈਡ ਬੋਡੀ ਸਾਨੂੰ ਦਿੱਤੀ। ਬਾਰਾਂ ਵਜੇ ਦੀ ਗੱਲ ਕਿਉਂ ਨਹੀਂ ਦਿੱਤੀ? ਆਹ ਕਿੰਨੇ ਉਦੋਂ ਜਵਾਬ ਦੇ ਦਿੰਦੇ। ਕਿੰਨੇ ਜੀ ਆ ਹੁਣ ਆਏ ਤੇ ਹੁਣ ਇਹ ਦੇਣ ਦੇ ਆ ਸਾਨੂੰ। ਪੈਸੇ ਮੰਗਦੇ, ਬਸ ਪੈਸੇ ਦਿਓ। ਪੈਸੇ ਕਿੱਥੋਂ ਦਈਏ? ਗਰੀਬ ਬੰਦਾ, ਉਹ ਤਾਂ ਲੁੱਟਿਆ ਗਿਆ ਅੱਗੇ ਹੀ। ਥੋੜੇ ਦਿਨ, ਥੋੜਾ ਚਿਰ ਹੋਇਆ ਉਹਦੇ ਬੇਟੇ ਦੀ ਅੱਗੇ ਡੈਥ ਹੋਈ ਆ, ਤੇ ਕਿੱਥੋਂ ਦੇਗਾ ਗਰੀਬ ਬੰਦਾ ਇੰਨਾ ਪੈਸੇ?
ਉਹਦਾ ਕਿੰਨੇ ਪੈਸੇ ਦੇ ਚੁੱਕੇ ਇਹਨੂੰ?
ਪੈਸੇ ਵਾਵਾ ਚਲੀ ਗਏ ਆ, ਚਾਲੀ ਹਜ਼ਾਰ ਰੁਪਇਆ ਦਿੱਤਾ ਵਾ, ਡੇਢ ਲੱਖ ਰੁਪਇਆ ਲੱਗ ਗਿਆ, ਤੇ ਹੁਣ ਫੇਰ ਇਹਨਾਂ ਕਿੰਨੇ ਪੈਸੇ ਬਣਾਏ
ਉਧਰੋਂ ਤੀਹ ਹਜ਼ਾਰ ਦੀ ਦਵਾਈ ਲਿਖ ਦਿੱਤੀ ਇਹਨਾਂ ਨੇ।
ਤੇ ਫਿਰ ਉਹ ਦਵਾਈ ਹੁਣ ਵਾਪਸ ਕੀਤੀ।